ਲੜਕੇ ਨਾਲੇ ਦਾ ਕਾਫੀ ਦੇਰ ਤੋਂ ਸਬੰਧ ਸੀਗਾ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਇੱਕ ਤੇਜ ਹਥਿਆਰ ਨਾਲ ਜੋ ਕਿ ਇੱਕ ਕਟਰ ਹੈਗਾ ਕਟਰ ਦੇ ਨਾਲ ਇਹ ਇਸ ਬੰਦੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਸੀ ਟੂ ਅਮਰੀਕਨ ਹੋਟਲ ਹੈ ਉਹਦੇ ਵਿੱਚ ਇੱਕ লাশ ਉਹਨਾਂ ਨੂੰ ਮਿਲ ਗਈ ਜਿਹੜਾ ਨਾਮ ਦੀ ਲੜਕੀ ਸੀਗੀ ਇਹ ਉਹ ਕਾਫੀ ਲਹੂ ਲਹਾਨ ਹੋਈ ਹੋਈ ਸੀ ਉਹਦੇ ਕਾਫੀ ਖੁੰਡਲੇ ਹੈ ਤੇਨ 3:30 ਵਜੇ ਉਹ ਮੁੰਡਾ ਕਹਿੰਦਾ ਮੈਂ ਰੋਟੀ ਲੈਣ ਚੱਲਿਆ ਤੇ ਉਹ ਚਲਾ ਗਿਆ ਵਾਪਸ ਆਇਆ ਨਹੀਂ ਸੋ 5:00 ਵਜੇ ਇਹਨਾਂ ਨੇ ਪੁਲਿਸ ਨੂੰ ਇਤਲਾ ਦਿਤਿਆ ਦਸੰਬਰ ਸ਼ਾਮ ਨੂੰ ਸਾਨੂੰ 5:00 ਵਜੇ ਸਲੇਮ ਤਾਬਰੀ ਥਾਣੇ ਦੇ ਵਿੱਚ ਇਨਫੋਰਮੇਸ਼ਨ ਮਿਲੀ ਕਿ ਇੰਡੋ ਅਮਰੀਕਨ ਹੋਟਲ ਹੈ ਉਹਦੇ ਵਿੱਚ ਇੱਕ ਲਾਸ਼ ਉਹਨਾਂ ਨੂੰ ਮਿਲੀ ਜਿਹਦਾ ਨਾਮ ਦੀ ਲੜਕੀ ਸੀਗੀ ਤੇ ਉਹ ਕਾਫੀ ਲਹੂ ਲਹਾਨ ਹੋਈ ਹੋਈ ਸੀ ਉੱਤੇ ਕਾਫੀ ਖੂਨ ਡਲੇ ਹੋਇਆ ਸੀ ਸੋ ਉੱਤੇ ਫ੍ਰੀਮੀਡੇਟਲੀ ਸਾਡੇ ਐਸਐਚਓ ਸਾਹਿਬ ਗਏ ਉਹਨਾਂ ਨੇ ਉੱਥੋਂ ਇਨਫੋਰਮੇਸ਼ਨ ਮਿਲੀ ਕਿ ਦੋ ਚਣੇ ਆਏ ਸੀਗੇ ਰੇਖਾ ਤੇ ਉਹਦੇ ਨਾਲ ਸੀਗਾ ਮੁੰਡਾ ਅਮਿਤ ਨਿਸ਼ਾਦ ਸੋ ਇਹਨਾਂ ਨੇ 12:00 ਵਜੇ ਚੈੱਕ ਇਨ ਕੀਤਾ ਤੇ 3:30 ਵਜੇ ਉਹ ਮੁੰਡਾ ਕਹਿੰਦਾ ਮੈਂ ਰੋਟੀ ਲੈਣ ਚੱਲਿਆ ਤੇ ਉਹ ਚਲਾ ਗਿਆ ਵਾਪਸ ਆਇਆ ਨਹੀਂ ਸੋ 5:00 ਵਜੇ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਉੱਥੋਂ ਸਾਰਾ ਉਹਨਾਂ ਦਾ ਰਿਕਾਰਡ ਕੱਢ ਕੇ ਜਿੰਨਾ ਦਾ ਮਿਲ ਸਕਿਆ ਤੇ ਦੇਖਣ ਚ ਇਹ ਵੀ ਆਇਆ ਕਿ ਲੜਕੀ ਦਾ ਇਹਨਾਂ ਨੇ ਹੋਟਲ ਵਾਲਿਆਂ ਨੇ ਉਹਦਾ ਆਧਾਰ ਕਾਰਡ ਵਗੈਰਾ ਉਹਦੀ ਇਨਫੋਰਮੇਸ਼ਨ ਦਰਜ ਨਹੀਂ ਕੀਤੀ ਸੀ ਜਿਹੜੀ ਕਿ ਉਹ ਵੀ ਇੱਕ ਪੈਂਸ ਹੈ ਉਹ ਵੀ ਅਲੱਗ ਦੇਖਿਆ ਜਾਏਗਾ ਉਹਨਾਂ ਦਾ ਚਲੋ ਇਹਦੇ ਤੇ ਬਾਅਦ ਚ ਪਿੱਛਾ ਕਰਦੇ ਹੋਏ ਐਸਐਚਓ ਸਾਹਿਬ ਨੇ ਸਾਡੇ ਨੇ ਬੜੀ ਹਿੰਮਤ ਕੀਤੀ ਤੇ ਇਹਨਾਂ ਨੂੰ ਜਾ ਕੇ 32 ਸੈਕਟਰ ਦੇ ਵਿੱਚ ਟ੍ਰੇਸ ਕਰ ਲਿਆ ਲੜਕੇ ਨੂੰ ਉੱਥੇ ਇਹ ਥੋੜਾ ਇਲਾਜ ਕਰਾ ਰਿਹਾ ਸੀ ਤੇ ਉੱਥੋਂ ਫਿਰ ਲੈ ਕੇ ਜਦੋਂ ਦੇਖਿਆ ਇਹਦੀ ਕਾਫੀ ਹਾਲਤ ਖਰਾਬ ਸੀ ਇਹ ਤੇ ਪ੍ਰਾਈਵੇਟ ਪਾਰਟਸ ਦੇ ਉੱਤੇ ਕੱਟ ਲੱਗਿਆ ਹੋਇਆ ਸੀ ਸੋ ਇਮੀਡੀਏਟਲੀ ਇਹਨੂੰ ਸੀਐਮਸੀ ਲਿਜਾਇਆ ਗਿਆ ਸੀਐਮਸੀ ਦੇ ਵਿੱਚ ਉਹਨਾਂ ਨੇ ਅੱਗੇ ਕਿਉਂਕਿ ਜਖਮ ਜਾਦਾ ਸੀਰੀਅਸ ਸੀਗਾ ਤੇ ਉਹਨਾਂ ਨੇ ਇਹਨੂੰ ਪੀਜੀਆਈ ਦੇ ਵਿੱਚ ਰੈਫਰ ਕਰਤਾ ਉੱਤੇ ਹੁਣ ਜਿਹੜੇ ਇਲਾਜ ਹੈਗੇ ਤੇ ਸਾਡੀ ਫੋਰਸ ਵੀ ਉੱਥੇ ਲੱਗੀ ਹੋਈ ਹੈ ਤੇ ਇਹਦੇ ਚ ਇਹ ਸਾਹਮਣੇ ਆਇਆ ਕਿ ਪੁੱਛ ਕਿਤੇ ਵਿੱਚ ਕਿ ਇਹਦੇ ਚ ਇਹ ਇਹਨਾਂ ਦਾ ਪਹਿਲਾਂ ਤੋਂ ਇਹਨਾਂ ਦਾ ਆਪਸ ਸਬੰਧ ਸੀਗਾ ਇਹ ਦੋ ਲੜਕੀ ਜਿਹੜੀ ਹੈਗੀ ਰੇਖਾ ਇਹਦੇ ਦੋ ਬੱਚੇ ਵੀ ਸੀ ਪਰ ਇਹਦੇ ਆਪ ਵੀ ਹਸਬੈਂਡ ਨਾਲ ਇਹਦਾ ਡਿਵੋਰਸ ਦਾ ਪ੍ਰोसीडिंग ਚੱਲ ਰਹੀਆਂ ਸੀ ਤੇ ਇਹ ਲੜਕੇ ਨਾਲ ਇਹਦਾ ਕਾਫੀ ਦੇਰ ਤੋਂ ਸਬੰਧ ਸੀਗਾ ਹੁਣ ਉਹ ਲੜਕੇ ਦੀ ਕਿਤੇ ਹੋਰ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਇੱਕ ਤੇਜ਼ ਹਥਿਆਰ ਨਾਲ ਜੋ ਕਿ ਇੱਕ ਕਟਰ ਹੈਗਾ ਕਟਰ ਦੇ ਨਾਲ ਇਹ ਇਸ ਬੰਦੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਸੀ ਬਾਕੀ ਤਫਤੀਸ਼ ਜਾਰੀ ਹੈ ਤੇ ਇਹਨੂੰ ਅਸੀਂ ਸਾਡੀ ਗ੍ਰਿਫਤ ਦੇ ਵਿੱਚ ਆ ਗਿਆ ਤੇ ਇਹ ਜੇਰੇ ਇਲਾਜ ਹੈ ਪੀਜੀਆਈ ਦੇ ਵਿੱਚ